ਅੰਮ੍ਰਿਤਸਰ ਦੇ ਭਗਤਾਂ ਵਾਲੇ ਗੇਟ ਤੋਂ ਪਿੰਡ ਮੂਲੇ ਚੱਕ ਨੂੰ ਜਾਂਦੀ ਸੜਕ ਨੂੰ ਲੈ ਕੇ ਲੋਕਾਂ ਦੇ ਵੱਲੋਂ ਸੜਕਾਂ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਡੇਢ ਸਾਲ ਤੋਂ ਇਹ ਸੜਕ ਬਿਲਕੁਲ ਖਰਾਬ ਹੋ ਚੁੱਕੀ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਇਸ ਸੜਕ ਨੂੰ ਬਣਾਇਆ ਨਹੀਂ ਜਾ ਰਿਹਾ। ਉਹਨਾਂ ਕਿਹਾ ਹੈ ਕਿ ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ ਇਸ ਸੜਕ ਨੂੰ ਬਣਾਇਆ ਜਾਣਾ ਸੀ ਅਤੇ ਇਹ ਸੜਕ ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ ਦੋ ਹਜ਼ਾਰ ਬਾਈ ਦੇ ਵਿੱਚ ਪਾਸ ਵੀ ਹੋ ਚੁੱਕੀ ਹੈ, ਪਰ ਠੇਕੇਦਾਰ ਦੇ ਵੱਲੋਂ ਇਸ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਇਸ ਨੂੰ ਲੈ ਕੇ ਅਸੀਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਵੀ ਮੰਗ ਪੱਤਰ ਦਿੱਤਾ ਹੈ। ਇਹ ਸੜਕ ਨੂੰ ਕਈ ਰਸਤੇ ਤੇ ਕਈ ਪਿੰਡ ਲੱਗਦੇ ਨੇ, ਲੋਕ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਸਭ ਤੋਂ ਲੰਘਦੇ ਹਨ ਅਤੇ ਕਈ ਵਾਰ ਇੱਥੇ ਐਕਸੀਡੈਂਟ ਵੀ ਹੋ ਚੁੱਕੇ ਨੇ ਤੇ ਕਈ ਘਰ ਵੀ ਉੱਜੜ ਚੁੱਕੇ ਹਨ।
ਵਹੀਕਲ ਹੈਗੇ ਸਾਰੇ ਉਧਰ ਦੀ ਲੰਘਣੇ ਹੈਗੇ ਆ, ਕਿਉਂਕਿ ਫਾਟਕ ਦੇ ਉੱਪਰ ਗਾਡਰ ਲੱਗ ਗਿਆ ਹੈਗਾ ਵਾ। ਉਸ ਤੋਂ ਬਾਅਦ ਜਿੰਨੇ ਵੀ ਹੈਵੀ ਵਹੀਕਲ ਹੈ ਬੰਨ ਤੋਂ ਹੁਣ ਮੂਲੇ ਚੱਕ ਹੁੰਦੇ ਹੋਏ ਜਾਣਗੇ। ਅਸੀਂ ਤੇ ਪ੍ਰਸ਼ਾਸਨ ਤੋਂ ਤੇ ਸਰਕਾਰ ਕੋਲ ਇਹ ਮੰਗ ਕਰਦੇ, ਸਾਡਾ ਜਿਹੜਾ ਵਾ ਹੈਗਾ ਵਾ ਉਹ ਮਸਲਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਵੇ।
ਕਾਰਨ ਕੀ ਸਮਝਦੇ ਕਿ ਅਣਗਹਿਲੀ ਕਿਉਂ?
ਤੁਸੀਂ ਸਰਪੰਚੀ ਜੀ ਵੀ ਰਹੇ। ਪ੍ਰਧਾਨ ਮੰਤਰੀ ਯੋਜਨਾ 'ਚ ਪਈ ਹੈਗੀ ਜੀ। ਉਸ ਤੋਂ ਬਾਅਦ ਕੁਝ ਕਾਰਨ ਠੇਕੇਦਾਰ ਆ ਨਹੀਂ ਰਿਹਾ ਵੀ, ਉਹਨੇ ਪਰਲਾ ਟੋਟਾ ਨਹਿਰ ਤੋਂ ਪਰਲਾ ਬਣਾਤਾ। ਇਸ ਤੋਂ ਬਾਅਦ ਪਤਾ ਨਹੀਂ ਕਾਹਦੇ ਕਾਰਨ ਕਰਕੇ ਸੁੱਟਿਆ, ਇਹ ਤੇ ਪ੍ਰਸ਼ਾਸਨ ਹੀ ਦੱਸ ਸਕਦਾ ਵੀ ਕਾਹਦੇ ਕੋਲੋਂ ਕੰਮ ਰੁਕ ਗਿਆ ਜੀ।
ਐਮਐਲਏ ਤੱਕ ਨੌਲੇਜ ਲਿਆਂਦੀ ਹੈ?
ਸਾਰੀ ਨੌਲੇਜ ਹੈ ਜੀ ਉਹਨਾਂ ਦੇ ਨੌਲੇਜ ਹੈਗੀ।
ਕਾਰਨ ਕੀ ਸਮਝਦੇ?
ਪਤਾ ਨਹੀਂ, ਇਹ ਹੁਣ ਦੱਸਣਗੇ ਆਣ ਕੇ ਵੀ ਕੀ ਕਰਨਗੇ।
ਤਾਂ ਲੱਗਦਾ ਨਹੀਂ ਪਾਰਟੀ
ਹੋ ਸਕਦਾ।
ਪੂਰਾ ਪ੍ਰਦਰਸ਼ਨ ਤੁਹਾਡਾ ਕਿੰਨੇ ਚਿਰ ਤੱਕ ਚੱਲੇਗਾ?
ਵੇਖੋ ਜੀ, ਜਿੰਨਾ ਤੱਕ ਸਾਡਾ ਮਸਲਾ ਨਹੀਂ ਹੱਲ ਹੁੰਦਾ, ਜਿੰਨਾ ਤੱਕ ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਪ੍ਰਸ਼ਾਸਨ ਦਾ ਨਹੀਂ ਆਉਂਦਾ ਵੀ, ਉਹਨਾਂ ਦਾ ਧਰਨਾ ਜਾਰੀ ਰਹੇਗਾ। ਠੀਕ ਹੈ ਜੀ।